ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ dairy farm maur ਦੇ ਇਸ YouTube channel ਤੇ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ vitakind-liv, ਜੋ ਕਿ ਇੱਕ liver tonic ਆ ਅਤੇ ਮੈਨਕਾਈਂਡ ਕੰਪਨੀ ਦੁਆਰਾ ਤਿਆਰ ਕੀਤਾ ਗਿਆ। ਇਹ ਬਹੁਤ ਹੀ ਵਧੀਆ liver tonic ਆ। ਇਹ ਆਪਾਂ ਆਪਣੇ ਪਸ਼ੂਆਂ ਨੂੰ ਲੀਵਰ ਦੀਆਂ ਬਿਮਾਰੀਆਂ ਤੋਂ ਦੂਰ ਰੱਖਣ ਲਈ ਦੇ ਸਕਦੇ ਹਾਂ। ਪਸ਼ੂਆਂ ਨੂੰ ਆਪਣਿਆਂ ਨੂੰ ਮੋਟਾ ਤਕੜਾ ਕਰਨ ਅਤੇ ਭੁੱਖ ਲੱਗਣ ਲਈ ਵੀ ਆਪਾਂ ਦੇ ਸਕਦੇ ਹਾਂ। ਇੱਕ ਬਹੁਤ ਹੀ ਵਧੀਆ ਦਵਾਈ ਆ, ਆਪਾਂ ਦੁੱਧ ਵਾਲੇ ਪਸ਼ੂਆਂ ਨੂੰ ਵੀ ਦੇ ਸਕਦੇ ਹਾਂ। ਦੁੱਧ ਵੀ ਵੱਧਦੇ ਇਹਦੇ ਨਾਲ ਪਸ਼ੂ, ਕਿਉਂਕਿ ਜੇ ਆਪਾਂ ਇਹ ਦੇਵਾਂਗੇ ਲੀਵਰ ਸਵਸਥ ਰਹੂਗਾ, ਉਹ ਖਾਣਾ ਪੀਣਾ ਵਧੀਆ ਢੰਗ ਨਾਲ ਪਚਾਉਣਗੇ ਅਤੇ ਦੁੱਧ ਦੀ ਮਾਤਰਾ ਵੀ ਵਧਾਉਣਗੇ। ਇਹ ਗਰਭਵਤੀ ਮੈਸਾਂ ਨੂੰ ਵੀ ਦੇ ਸਕਦੇ ਹਾਂ, ਗਾਵਾਂ ਨੂੰ ਵੀ ਦੇ ਸਕਦੇ ਹਾਂ, ਅਲੱਗ-ਅਲੱਗ ਬਹੁਤ ਸਾਰੇ ਜਾਨਵਰਾਂ ਨੂੰ ਦੇ ਸਕਦੇ ਹਾਂ, ਜਿਵੇਂ ਕਿ ਇਹ 'ਤੇ ਛਾਪੇ ਵੀ ਹੋਏ ਆ। ਮੱਝ ਨੂੰ ਵੀ ਦੇ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ, ਮੱਝ ਨੂੰ ਵੀ ਦੇ ਸਕਦੇ ਹਾਂ, ਗਾਂ ਨੂੰ ਵੀ, ਘੋੜੇ ਨੂੰ ਵੀ, ਬੱਕਰੀ ਨੂੰ ਵੀ, ਭੇਡ ਨੂੰ ਵੀ, ਮੁਰਗਿਆਂ ਨੂੰ ਵੀ ਦੇ ਸਕਦੇ ਹਾਂ, ਛੋਟੇ ਚੂਚਿਆਂ ਨੂੰ ਵੀ ਦੇ ਸਕਦੇ ਹਾਂ, ਮੱਝਾਂ ਨੂੰ ਵੀ, ਗਾਵਾਂ ਨੂੰ ਵੀ, ਘੋੜਿਆਂ ਨੂੰ ਵੀ। ਇਹ ਦੁਬਾਰੇ ਆ ਗਏ। ਇਸ ਤਰ੍ਹਾਂ ਆਪਾਂ ਸਾਰੇ ਜਾਨਵਰਾਂ ਨੂੰ ਅਲੱਗ-ਅਲੱਗ ਡੋਜ਼ਾਂ ਵਿੱਚ ਦੇ ਸਕਦੇ ਹਾਂ। ਹੁਣ ਦੇਖਦੇ ਹਾਂ ਇਹ 'ਤੇ ਡੋਜ਼ਾਂ ਵੀ ਲਿਖੀਆਂ ਹੋਣਗੀਆਂ, ਕਿੰਨੀ ਡੋਜ਼ ਵਿੱਚ ਦੇਣਾ ਇਹ। ਆਹ ਦੇਖੋ ਤੁਸੀਂ, ਜਿਵੇਂ ਕਿ ਆਪਣੇ ਲਾਰਜ ਐਨੀਮਲ ਆ ਗਏ, ਉਹਨਾਂ ਨੂੰ ਆਪਾਂ ਸੌ ਐਮ ਐਲ ਦਿਨ ਦਾ ਦੇਣਾ ਗਾ। ਸਮਾਲ ਐਨੀਮਲ ਨੂੰ ਪੰਜਾਹ ਐਮ ਐਲ ਦਿਨ ਦਾ, ਜਿਵੇਂ ਕਿ ਭੇਡਾਂ ਬੱਕਰੀਆਂ ਨੂੰ ਪੰਜਾਹ ਐਮ ਐਲ ਦਿਨ ਦਾ ਦੇ ਸਕਦੇ ਹਾਂ। ਚਿਕਸ ਜਾਣੀ ਕਿ ਚੂਚਿਆਂ ਨੂੰ, ਛੋਟਿਆਂ ਨੂੰ ਦਸ ਐਮ ਐਲ ਸੌ ਚੂਚੇ ਨੂੰ ਦੇ ਸਕਦੇ ਹਾਂ। ਇਸ ਤਰ੍ਹਾਂ ਇਹਦੀ ਮਾਤਰਾ ਦੇ ਅਕੋਰਡਿੰਗ ਹੀ ਦੇਣਾ ਆਪਾਂ। ਅਤੇ ਇਹ 'ਚ ਬਹੁਤ ਸਾਰੇ ਤੱਤ ਪਾਏ ਜਾਂਦੇ ਆ, ਜਿਵੇਂ ਕਿ ਫੈਰਸ ਗਲੂਨੇਟੇਟ ਵੀ ਪਾਇਆ ਜਾਂਦਾ, ਫੈਰਸ ਕਲ ਫੈਰਸ ਕਲੋਰਾਈਡ ਵੀ ਪਾਇਆ ਜਾਂਦਾ, ਥਾਈਮਿਨ ਹਾਈਡਰੋਕਲੋਰਾਈਡ ਵੀ ਪਾਇਆ ਜਾਂਦਾ, ਰੀਬਨ ਫਲੇਵਰ ਵੀ, ਨਿਕੋਟਿਨਿਕ ਐਸਿਡ ਵੀ ਪਾਇਆ ਜਾਂਦਾ, ਨਿਕੋਟਿਨਿਕ ਮਾਈਡ ਵੀ ਪਾਇਆ ਜਾਂਦਾ, ਕੈਲਸ਼ੀਅਮ ਅਤੇ ਲੀਵਰ ਫਰੈਕਸ਼ਨ ਵੀ ਪਾਇਆ ਜਾਂਦਾ। ਇਸ ਤਰ੍ਹਾਂ ਇਹ ਪਸ਼ੂਆਂ ਨੂੰ ਸਵਸਥ ਰੱਖਣ ਵਿੱਚ ਬਹੁਤ ਹੀ ਸਹਾਇਤਾ ਕਰਦਾ, ਕਿਉਂਕਿ ਇਸ ਵਿੱਚ ਬਹੁਤ ਤੱਤ ਪਾਏ ਜਾਂਦੇ ਆ। ਹੁਣ ਆਪਾਂ ਦੱਸਦੇ ਹਾਂ ਵੀ ਦੇਣਾ ਕਿਵੇਂ ਪਸ਼ੂਆਂ ਨੂੰ। ਸਭ ਤੋਂ ਸੌਖਾ ਤਰੀਕਾ ਤਾਂ ਆਪਾਂ ਸਰਿੰਜ ਨਾਲ ਦੇ ਸਕਦੇ ਹਾਂ ਪਸ਼ੂਆਂ ਨੂੰ, ਜਿਵੇਂ ਦਸ ਐਮ ਐਲ ਦੀ ਸਰਿੰਜ ਭਰ ਕੇ ਵੱਡੇ ਪਸ਼ੂਆਂ ਨੂੰ ਦੇ ਸਕਦੇ ਹਾਂ, ਦਸ ਸਰਿੰਜਾਂ ਹੋ ਜਾਣਗੀਆਂ ਸੌ ਐਮ ਐਲ ਦੀਆਂ। ਅਤੇ ਜੇ ਤੁਹਾਡਾ ਪਸ਼ੂ ਸਰਿੰਜ ਨਾਲ ਨਹੀਂ ਲੈਂਦਾ ਤਾਂ ਉਹਨੂੰ ਆਪਾਂ ਪਾਣੀ ਵਿੱਚ ਘੋਲ ਕੇ ਪਿਲਾ ਸਕਦੇ ਹਾਂ ਜਾਂ ਹਰੇ ਚਾਰੇ 'ਤੇ ਹੀ ਪਾ ਸਕਦੇ ਹਾਂ। ਬਸ ਆਪਾਂ ਪਸ਼ੂਆਂ ਦੇ ਅੰਦਰ ਹੀ ਲੰਘਾਉਣਾ। ਇਹ ਹਰ ਤਰ੍ਹਾਂ ਦੇ ਪਸ਼ੂਆਂ ਨੂੰ ਦਿੱਤਾ ਜਾਂਦਾ, ਗੱਭਣ ਪਸ਼ੂਆਂ ਨੂੰ ਵੀ ਦਿੱਤਾ ਜਾਂਦਾ, ਦੁੱਧ ਵਾਲਿਆਂ ਨੂੰ ਵੀ, ਛੋਟਿਆਂ ਨੂੰ, ਵੱਡਿਆਂ ਨੂੰ ਵੀ। ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਗਾ, ਇਹ ਕਦੋਂ ਮਰਜ਼ੀ ਦੇ ਸਕਦੇ ਹਾਂ ਪਸ਼ੂ ਨੂੰ, ਹਰੇ ਚਾਰੇ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਅਤੇ ਬਾਅਦ 'ਚ ਵੀ। ਇੱਕ ਹੋਰ ਇਹਦੇ ਵਿੱਚ ਖਾਸੀਅਤ ਹੈ, ਜੇ ਪਸ਼ੂਆਂ ਦੇ ਬਲੱਡ ਵਿੱਚ ਆਇਰਨ ਦੀ ਘਾਟ ਹੋ ਜਾਂਦੀ ਉਹ ਵੀ ਪੂਰੀ ਕਰਦਾ ਗਾ, ਜੇ ਸੈੱਲਾਂ ਦੀ ਘਾਟ ਹੋ ਜਾਂਦੀ ਉਹ ਵੀ ਪੂਰੀ ਕਰਦਾ ਗਾ। ਇਸ ਤਰ੍ਹਾਂ ਇਹ ਬਹੁਤ ਹੀ ਵਧੀਆ ਪਸ਼ੂਆਂ ਨੂੰ ਸਵਸਥ ਰੱਖਣ ਵਿੱਚ ਸਹਾਇਤਾ ਕਰਦਾ ਗਾ।
ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਰੇਟ ਦੀ। ਇਹਦਾ ਰੇਟ ਕੀ ਹੈ ਮਾਰਕੀਟ ਦੇ ਵਿੱਚ? ਇਹ ਪੰਜ ਸੌ ਐਮ ਐਲ ਦਾ ਲੀਟਰ ਹੈ, ਪੰਜ ਸੌ ਐਮ ਐਲ ਜਾਣੀ ਕਿ ਅੱਧਾ ਲੀਟਰ ਹੈ ਇਹ। ਇਹਦਾ ਰੇਟ ਹੈ ਇੱਕ ਸੌ ਅੱਸੀ। ਇਹ ਤੁਹਾਨੂੰ ਮੈਡੀਕਲ ਵਾਲਾ ਡਿਸਕਾਊਂਟ ਦੇ ਕੇ ਇੱਕ ਸੌ ਸੱਠ ਕੁ ਰੁਪਈਆਂ ਦਾ ਦੇ ਸਕਦਾ, ਅਤੇ ਜੇ ਆਪਾਂ ਇੱਕ ਲੀਟਰ ਦਾ ਲੈਂਦੇ ਹਾਂ ਉਹ 'ਤੇ ਹੋਰ ਵੀ ਡਿਸਕਾਊਂਟ ਹੁੰਦਾ ਗਾ। ਇਸ ਤਰ੍ਹਾਂ ਇਹ ਬਹੁਤ ਹੀ ਜ਼ਰੂਰੀ ਹੈ ਪਸ਼ੂਆਂ ਵਾਸਤੇ, ਗਰਮੀਆਂ ਵਿੱਚ ਇਹ ਲਾਜ਼ਮੀ ਦੇਣਾ ਚਾਹੀਦਾ ਸਾਰੇ ਪਸ਼ੂਆਂ ਨੂੰ। ਇਹਦੇ ਬਹੁਤ ਸਾਰੇ ਫਾਇਦੇ ਆ ਆਪਣੇ ਪਸ਼ੂਆਂ ਲਈ, ਬਿਮਾਰ ਨਹੀਂ ਹੁੰਦੇ ਪਸ਼ੂ, ਨੀਰਾ ਚਾਰਾ ਵਧੀਆ ਖਾਂਦੇ ਆ, ਨੀਰਾ ਚਾਰਾ ਪਚਦਾ ਵਧੀਆ ਗਾ। ਇਸ ਤਰ੍ਹਾਂ ਇਹ ਬਹੁਤ ਹੀ ਵਧੀਆ ਕੰਪਨੀ ਦਾ ਲੀਵਰ ਟੋਨਿਕ ਆ, ਸੋ ਇਹ ਆਪਣੇ ਪਸ਼ੂਆਂ ਨੂੰ ਜ਼ਰੂਰ ਦੇਣਾ ਚਾਹੀਦਾ। ਇਹ ਸੀ ਅੱਜ ਦੀ ਵੀਡੀਓ ਵੀਟਾਕਾਈਂਡ ਬਾਰੇ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।